ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਨ ਸਹਿਦੇਵ ਬਠਿੰਡਾ ਤੋਂ ਇੱਕ ਵਾਰ ਫਿਰ ਤੁਹਾਡੇ ਰੂਬਰੂ ਹੋਣ ਜਾ ਰਿਹਾ ਔਰ ਇਸ ਵਾਰ ਕੁਝ ਵਾਸਤੂ ਦੀਆਂ ਗੱਲਾਂ ਕਰਾਂਗੇ ਆਪਾਂ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਬਿਮਾਰੀਆਂ ਘਰਾਂ ਦੇ ਵਿੱਚ ਜਾਂ ਕਾਫੀ ਨਵੀਆਂ ਮੁਸ਼ਕਲਾਂ ਆ ਰਹੀਆਂ, ਤਾਂ ਉਹਨਾਂ ਨੂੰ ਧਿਆਨ 'ਚ ਰੱਖਦੇ ਹੋਏ ਇਹ ਐਪੀਸੋਡ ਅਸੀਂ ਵਾਸਤੂ ਦੇ ਉੱਤੇ ਹੀ ਤਿਆਰ ਕੀਤਾ ਹੈ, ਜੋ ਤੁਹਾਨੂੰ ਵਧੀਆ ਜਾਣਕਾਰੀ ਦਊਗਾ ਔਰ ਇਹ ਜਾਣਕਾਰੀ ਅੱਗੇ ਜਾ ਕੇ ਤੁਹਾਡੇ ਬਹੁਤ ਕੰਮ ਵੀ ਆਊਗੀ। ਤਾਂ ਸਭ ਤੋਂ ਪਹਿਲੇ ਮੈਂ ਗੱਲ ਕਰੂੰਗਾ ਜਿਹੜੀ ਘਰ ਦੇ ਵਿੱਚ ਲੇਡੀਜ਼ ਨੂੰ ਪਰੇਸ਼ਾਨੀਆਂ ਆ ਰਹੀਆਂ, ਜਿਵੇਂ ਖੂਨ ਦੀ ਕਮੀ, ਸਰਵਾਈਕਲ ਔਰ ਬੈਕ ਪੇਨ, ਖਾਸ ਕਰਕੇ ਜਿਹੜੇ ਇੱਕ ਨਵਾਂ ਵਿਸ਼ਾ ਸਾਨੂੰ ਦੇਖਣ ਨੂੰ ਮਿਲਿਆ ਪਿਛਲੇ 2-3 ਮਹੀਨਿਆਂ ਤੋਂ, ਬ੍ਰੈਸਟ ਕੈਂਸਰ ਕਾਫੀ ਹੱਦ ਤੱਕ ਵਾਸਤੂ ਦੋਸ਼ ਹੋਣ ਦਾ ਕਾਰਨ ਵੀ ਬਣ ਰਿਹਾ ਹੈ, ਜਾਂ ਗ੍ਰਹਿਵਾਂ ਦੇ ਵਿੱਚ ਜਾਂ ਕੁੰਡਲੀ ਦੇ ਵਿੱਚ ਗ੍ਰਹਿਵਾਂ ਦਾ ਕੁਝ ਐਸਾ ਮਾੜਾ ਯੋਗ ਪਲੱਸ ਵਾਸਤੂ ਦਾ ਘਰ ਦੇ ਵਿੱਚ ਸਹੀ ਨਾ ਹੋਣਾ ਤੋਂ ਬਿਮਾਰੀਆਂ ਕਾਫੀ ਜ਼ਿਆਦਾ ਵੱਧ ਰਹੀਆਂ, ਜਿਹਦੇ 'ਚ ਸਭ ਤੋਂ ਜ਼ਿਆਦਾ ਬਿਮਾਰੀ ਵੇਖਣ ਨੂੰ ਆਈ ਲੇਡੀਜ਼ ਨੂੰ ਬ੍ਰੈਸਟ ਕੈਂਸਰ ਜਾਂ ਯੂਟਰਸ ਕੈਂਸਰ। ਤਾਂ ਮੈਂ ਅੱਜ ਗੱਲ ਕਰੂੰਗਾ ਜਿਹੜੇ ਘਰ ਦਾ ਗੇਟ ਉੱਤਰ ਦਿਸ਼ਾ ਦੀ ਤਰਫ ਹੈ ਔਰ ਉਹਦੇ ਅੰਦਰ ਐਂਟਰ ਕਰਦੇ ਹੀ ਸੱਜੇ ਹੱਥ ਵੈਸਟ 'ਚ ਜਾ ਕੇ ਬਿਲਕੁਲ ਨਾਰਥ ਦੀ ਅੱਧ ਔਰ ਵੈਸਟ ਦੀ ਪੂਰੀ ਡਿਗਰੀ ਚੱਕੀਏ, ਅਗਰ ਉੱਥੇ ਟਾਇਲਟ ਹੈ ਜਾਂ ਕਿਚਨ ਹੈ ਜਾਂ ਸੈਪਟਿਕ ਟੈਂਕ ਬਣਾ ਰੱਖੇ ਹੈ ਜਾਂ ਫਿਰ ਉਸ ਜਗ੍ਹਾ ਦੇ ਉੱਤੇ ਆਪਾਂ ਕੋਈ ਸਟੋਰ ਕੀਤੀਆਂ ਚੀਜ਼ਾਂ, ਜਿਵੇਂ ਲੋਹੇ ਦੀਆਂ ਚੀਜ਼ਾਂ, ਕਬਾੜ, ਤੂੜੀ, ਕਣਕ ਦੇ ਡਰਮ, ਤਾਂ ਇਹ ਸਮੱਸਿਆ ਜਾਂ ਇਹ ਵਾਸਤੂ ਦੋਸ਼ ਉਸ ਬਿਮਾਰੀ ਦਾ ਕਾਰਨ ਬਣ ਰਿਹਾ ਹੈ। ਜਾਂ ਫਿਰ ਇਹਦਾ ਇੱਕ ਹੋਰ ਕੀ ਰੀਜਨ ਦੇਖਣ ਨੂੰ ਮਿਲਿਆ ਕਿ ਉਸ ਘਰ ਦੇ ਬੱਚੇ, ਚਾਹੇ ਉਹ ਬੇਟੀ ਹੈ ਚਾਹੇ ਬੇਟਾ ਹੈ, ਜਾਂ ਤਾਂ ਉਹਨਾਂ ਦੀ ਮੈਰਿਜ 'ਚ ਰੁਕਾਵਟ ਆ ਰਹੀ ਹੈ, ਜਾਂ ਰਿਸ਼ਤਾ ਹੋ ਕੇ ਟੁੱਟ ਰਿਹਾ ਹੈ, ਜਾਂ ਰਿਸ਼ਤਾ ਆਉਣ ਦੇ ਬਾਵਜੂਦ ਵੀ ਗੱਲ ਸਿਰੇ ਨਹੀਂ ਲੱਗ ਰਹੀ। ਤਾਂ ਉਸ ਚੀਜ਼ਾਂ ਦਾ ਸਮਾਧਾਨ ਵੀ ਮੈਂ ਤੁਹਾਨੂੰ ਦੱਸੂੰਗਾ, ਕੁਝ ਚੀਜ਼ਾਂ ਤੁਹਾਡੇ ਸਾਹਮਣੇ ਪੇਸ਼ ਵੀ ਕਰੂੰਗਾ। ਅਗਰ ਉਹ ਚੀਜ਼ਾਂ ਆਪਾਂ ਇਸਤੇਮਾਲ ਕਰਦੇ ਹਾਂ ਤਾਂ ਉਸ ਵਾਸਤੂ ਦੋਸ਼ ਤੋਂ ਬਚਿਆ ਜਾ ਸਕਦਾ ਹੈ। ਹੁਣ ਜਿਸ ਘਰ ਦੇ ਵਿੱਚ ਵੈਸਟ ਕਟਿਆ ਹੋਇਆ ਹੈ ਜਾਂ ਵੈਸਟ ਦਾ ਕੋਨਾ ਕਟਿਆ ਹੋਇਆ ਹੈ ਔਰ 6 ਮੁੱਖ ਜਾਂ 8 ਮੁੱਖ ਘਰ ਦੇ ਬੰਦੇ ਹੈ, ਵਾਸਤੂ ਦੇ ਅਕੋਰਡਿੰਗ ਉਸ ਘਰ ਦੇ ਵਿੱਚ ਚਾਹੇ ਉਹ ਲੇਡੀਜ਼ ਜਾਂ ਲੜਕੀ, ਚਾਹੇ ਉਹ ਮੈਰਿਡ ਹੈ ਜਾਂ ਉਸ ਘਰ 'ਚ ਕੁਆਰੇਪਨ 'ਚ ਰਹਿ ਰਹੀ ਹੈ ਜਾਂ ਉਹਦੀ ਲੜਕੀ ਦੀ ਮੰਮਾ ਹੈ, ਦਾਦੀ ਹੈ, ਭੂਆ ਰਹਿ ਰਹੀ ਹੈ, ਤਾਂ ਉਹਨਾਂ ਨੂੰ ਕਾਫੀ ਹੱਦ ਤੱਕ ਜਾਂ ਤਾਂ ਮੈਰਿਜ ਲਾਈਫ ਦਾ ਸੁੱਖ ਨਹੀਂ ਮਿਲ ਰਿਹਾ ਜਾਂ ਫਿਰ ਬਿਮਾਰੀਆਂ ਨਾਲ ਪੀੜਿਤ ਰਹਿਣਾ ਪੈ ਰਿਹਾ ਹੈ। ਉਸ ਤੋਂ ਬਾਅਦ ਗੱਲ ਕਰੂੰਗਾ ਸਾਊਥ ਦੀ ਐਂਟਰੀ ਔਰ ਘਰ ਦਾ ਨਾਰਥ ਕੱਟਿਆ ਹੋਣਾ, ਇਹ ਸਭ ਤੋਂ ਖਤਰਨਾਕ ਹੈ, ਖਾਸ ਕਰਕੇ ਘਰ ਦੇ ਮਾਲਕ ਵਾਸਤੇ ਜਾਂ ਘਰ ਦੇ ਬੇਟੇ ਲਈ। ਅਗਰ ਨਾਰਥ ਕੱਟਿਆ ਹੈ ਤਾਂ ਘਰ ਦਾ ਜਿਹੜਾ ਮੇਨ ਮਾਲਕ ਹੈ, ਜਾਂ ਤਾਂ ਉਹਨੂੰ ਹਾਰਟ ਦੀ ਪ੍ਰੋਬਲਮ ਆਊਗੀ ਜਾਂ ਸਟੰਟ ਪੈਣਗੇ ਜਾਂ ਸਾਹ ਦੀ ਪ੍ਰੋਬਲਮ ਆਊਗੀ ਜਾਂ ਫਿਰ ਉਸ ਬੱਚੇ ਦੇ ਕੈਰੀਅਰ ਨੂੰ ਲੈ ਕੇ ਪਰੇਸ਼ਾਨੀਆਂ ਆਉਣਗੀਆਂ, ਜਿਵੇਂ ਵਿਦੇਸ਼ 'ਚ ਹੈ ਤਾਂ ਉੱਥੇ ਕੰਮ ਨਾ ਮਿਲਣਾ ਜਾਂ ਪੀਆਰ 'ਚ ਰੁਕਾਵਟ ਆਣੀ, ਵਰਕ ਪਰਮਿਟ 'ਚ ਰੁਕਾਵਟ ਆਣੀ। ਅਗਰ ਇੰਡੀਆ 'ਚ ਹੈ ਤਾਂ ਉਹਦੀ ਕੰਮ ਨੂੰ ਲੈ ਕੇ ਪਰੇਸ਼ਾਨੀ, ਉਹਦੀ ਸ਼ਾਦੀ ਨੂੰ ਲੈ ਕੇ ਪਰੇਸ਼ਾਨੀ, ਉਹਦੀ ਸੈਟਲਮੈਂਟ ਨੂੰ ਲੈ ਕੇ ਪਰੇਸ਼ਾਨੀ। ਜਿਹੜੀਆਂ ਮੈਂ ਤੁਹਾਨੂੰ ਸਾਰੇ ਵਾਸਤੂ ਦੋਸ਼ ਬਾਰੇ ਦੱਸਿਆ ਜਾਂ ਬਿਮਾਰੀਆਂ ਬਾਰੇ ਦੱਸਿਆ, ਤਾਂ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰਦੇ ਹੋਏ ਤਾਂ ਜਿਹੜੀ ਇਹਦੇ ਰੈਮੇਡੀਜ਼ ਹੈ ਜਾਂ ਜੋ ਇਹਦੇ ਲਈ ਆਪਾਂ ਸਮਾਨ ਘਰ ਦੇ ਵਿੱਚ ਲਗਾਉਣਾ ਹੈ ਵਾਸਤੂ ਦਾ ਜਾਂ ਦੱਬਣਾ ਹੈ, ਉਹਦੀ ਮੈਂ ਤੁਹਾਨੂੰ ਪ੍ਰੋਪਰ ਪੂਰੀ ਜਾਣਕਾਰੀ ਪਾਰਟ 2 ਦੇ ਵਿੱਚ ਦਊਂਗਾ। ਤਾਂ ਤੁਸੀਂ ਪਾਰਟ 2 ਦਾ ਇੰਤਜ਼ਾਰ ਕਰੋ, ਉਹ ਵੀ ਮੈਂ 2-3 ਦਿਨਾਂ 'ਚ ਪਾ ਕੇ ਤੁਹਾਨੂੰ ਉਸ ਚੀਜ਼ ਦੇ ਲਈ ਜ਼ਿਆਦਾ ਇੰਤਜ਼ਾਰ ਨਹੀਂ ਕਰਾਉਂਗਾ। ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੂਸਰੇ ਲੋਕ ਜਾਂ ਰਿਸ਼ਤੇਦਾਰ ਤੁਹਾਡੇ ਜਾਂ ਮਿੱਤਰ ਦੋਸਤ ਸਾਰਿਆਂ ਨੂੰ ਉਸ ਚੀਜ਼ ਦਾ ਲਾਭ ਮਿਲ ਸਕੇ। ਹੋ ਸਕਦਾ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸੇ ਦੀ ਬਿਮਾਰੀ ਦਾ ਹੱਲ ਮਿਲ ਜੇ ਜਾਂ ਕਿਸੇ ਨੂੰ ਬੇਟੀ ਦੀ ਸ਼ਾਦੀ ਹੋ ਜੇ, ਤਾਂ ਉਹ ਤੁਹਾਨੂੰ ਦੁਆਵਾਂ ਹੀ ਦਊਗਾ। ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰੋ। ਸਤਿ ਸ੍ਰੀ ਅਕਾਲ ਜੀ।